ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਉਹ ਖੜੇ ਕੀਤੇ ਗਏ ਨੇ। ਦੇਖ ਸਕਦੇ ਹੋ, ਆਲਾ ਅਫਸਰਾਨ ਜਿਹੜੇ ਨੇ ਉਹ ਲਗਾਤਾਰ ਘਰ ਦੇ ਇਰਦ ਗਿਰਦ ਮੁਆਇਨਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਇਹ ਘਟਨਾ ਹੋਈ ਕਿਵੇਂ, ਪੰਜਾਬ ਦੇ ਕਿਸ ਗੈਂਗਸਟਰ ਗਰੁੱਪ ਦੇ ਨਾਲ ਇਹ ਘਟਨਾ ਜੁੜਦੀ ਹੈ। ਇਸ ਤੋਂ ਪਹਿਲਾਂ ਵੀ ਦੋ ਵਿਅਕਤੀ। chandigarh ਦੇ ਵਿੱਚ ਹੋਈ ਵੱਡੀ ਵਾਰਦਾਤ ਤੋਂ ਬਾਅਦ ਤਾਂ ਹੁਣ chandigarh police ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਰੋਡ ਐਗਜ਼ਾਮਿਨ ਕੀਤਾ ਗਿਆ ਹੈ, ਤਾਂ ਵੱਡੇ ਪੱਧਰ ਤੇ ਤਲਾਸ਼ੀ ਵੀ ਜਿਹੜੀ ਹੈ ਉਹ ਘਰ ਦੇ ਇਰਦ ਗਿਰਦ ਕੀਤੀ ਜਾ ਰਹੀ ਹੈ। ਹਾਲਾਂਕਿ ਘਟਨਾ ਕੱਲ ਦੇਰ ਸ਼ਾਮ ਦੀ ਹੈ, ਉਸ ਤੋਂ ਬਾਅਦ ਵੱਡਾ ਫੇਲੀਅਰ ਜਿਹੜਾ ਉਹ ਇੰਟੈਲੀਜੈਂਸ ਦਾ ਜ਼ਰੂਰ ਕਿਹਾ ਜਾ ਸਕਦਾ। ਤਾਂ ਤਸਵੀਰਾਂ ਦੇਖੋ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦਿਖਾ ਰਹੇ ਹਾਂ। ਚੌਕਸੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ ਇਸ ਵੱਡੀ ਘਟਨਾ ਤੋਂ ਬਾਅਦ। chandigarh ਵਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣ ਤੋਂ ਬਾਅਦ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੁਫੀਆ ਵਿਭਾਗ ਤੇ ਖੜੇ ਹੋ ਜਾਂਦੇ ਨੇ, ਕਿਉਂਕਿ ਦੋ ਰਾਜਾਂ ਦੀ ਰਾਜਧਾਨੀ, ਦੇਸ਼ ਦਾ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣਿਆ ਜਾਂਦਾ chandigarh ਦੇ ਵਿੱਚ blast ਨਾਮੀ ਘਟਨਾ ਹੋ ਜਾਣਾ, ਪੌਸ਼ ਇਲਾਕੇ ਦੇ ਵਿੱਚ ਘਟਨਾ ਹੋ ਜਾਣਾ, ਤਾਂ ਇਹ chandigarh police ਤੇ ਖੁਫੀਆ ਵਿਭਾਗ ਤੇ ਬਹੁਤ ਵੱਡੇ ਸਵਾਲ ਖੜੇ ਕਰ ਦਿੰਦਾ ਹੈ। ਤਾਂ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਉਹ ਖੜੇ ਕੀਤੇ ਗਏ ਨੇ। ਦੇਖ ਸਕਦੇ ਹੋ, ਆਲਾ ਅਫਸਰਾਨ ਜਿਹੜੇ ਨੇ ਉਹ ਲਗਾਤਾਰ ਘਰ ਦੇ ਇਰਦ ਗਿਰਦ ਮੁਆਇਨਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਇਹ ਘਟਨਾ ਹੋਈ ਕਿਵੇਂ, ਪੰਜਾਬ ਦੇ ਕਿਸ ਗੈਂਗਸਟਰ ਗਰੁੱਪ ਦੇ ਨਾਲ ਇਹ ਘਟਨਾ ਜੁੜਦੀ ਹੈ। ਇਸ ਤੋਂ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਨੇ ਰੈਕੀ ਕਰਦੇ ਇੱਥੋਂ ਗ੍ਰਿਫਤਾਰ ਕੀਤੇ ਗਏ ਨੇ, ਪਿਛਲੇ ਸਾਲ ਦੀ ਜ਼ਿਕਰ ਕਰਿਆ ਜਾਵੇ ਤਾਂ। ਹੁਣ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ, ਹਾਲਾਂਕਿ ਆਟੋ ਡਰਾਈਵਰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ। ਸੂਤਰਾਂ ਤੋਂ ਪਤਾ ਲੱਗਿਆ ਕਿ ਸੈਕਟਰ ਤਰਤਾਲੀ ਤੋਂ ਜਿਹੜਾ ਉਹਨਾਂ ਨੂੰ ਨਾਲ ਲੈ ਕੇ ਆਂਦਾ ਗਿਆ ਸੀ। ਤਾਂ ਬਿਲਕੁਲ ਜੇ ਗੱਲ ਕੀਤੀ ਜਾਵੇ ਤਾਂ ਸੈਕਟਰ ਤਰਤਾਲੀ ਤੋਂ ਜਿਹੜਾ ਉੱਥੋਂ ਲੈ ਕੇ ਇੱਥੇ ਆਇਆ ਗਿਆ, ਉਸ ਤੋਂ ਬਾਅਦ ਤਾਂ ਹੁਣ ਉਹ ਪੰਜਾਬ ਵੱਲ ਗਏ ਨੇ ਜਾਂ ਅਦਰ ਸਾਈਡ, ਤਾਂ ਲਗਾਤਾਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਹੁਣ ਸੁਰੱਖਿਆ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਚੌਕਸ ਸੁਰੱਖਿਆ ਕਰ ਦਿੱਤੀ ਗਈ ਹੈ। ਕੱਲ ਸ਼ਾਮ ਹੋਏ blast ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਘਰ ਦੇ ਇਰਦ ਗਿਰਦ ਜਿਹੜਾ ਮੁਆਇਨਾ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ chandigarh police ਹੈ ਜਿਹੜੀ ਉਹ ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ। chandigarh ਦੇ ਵਿੱਚ ਹੋਈ ਵੱਡੀ ਵਾਰਦਾਤ ਤੋਂ ਬਾਅਦ ਤਾਂ ਹੁਣ chandigarh police ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਰੋਡ ਐਗਜ਼ਾਮਿਨ ਕੀਤਾ ਗਿਆ ਹੈ, ਤਾਂ ਵੱਡੇ ਪੱਧਰ ਤੇ ਤਲਾਸ਼ੀ ਵੀ ਜਿਹੜੀ ਹੈ ਉਹ ਘਰ ਦੇ ਇਰਦ ਗਿਰਦ ਕੀਤੀ ਜਾ ਰਹੀ ਹੈ। ਹਾਲਾਂਕਿ ਘਟਨਾ ਕੱਲ ਦੇਰ ਸ਼ਾਮ ਦੀ ਹੈ, ਉਸ ਤੋਂ ਬਾਅਦ ਵੱਡਾ ਫੇਲੀਅਰ ਜਿਹੜਾ ਉਹ ਇੰਟੈਲੀਜੈਂਸ ਦਾ ਜ਼ਰੂਰ ਕਿਹਾ ਜਾ ਸਕਦਾ। ਤਾਂ ਤਸਵੀਰਾਂ ਦੇਖੋ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦਿਖਾ ਰਹੇ ਹਾਂ।
ਚੌਕਸੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਇਸ ਵੱਡੀ ਘਟਨਾ ਤੋਂ ਬਾਅਦ chandigarh ਵਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣ ਤੋਂ ਬਾਅਦ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੁਫੀਆ ਵਿਭਾਗ ਤੇ ਖੜੇ ਹੋ ਜਾਂਦੇ ਨੇ, ਕਿਉਂਕਿ ਦੋ ਰਾਜਾਂ ਦੀ ਰਾਜਧਾਨੀ, ਦੇਸ਼ ਦਾ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣਿਆ ਜਾਂਦਾ chandigarh ਦੇ ਵਿੱਚ blast ਨਾਮੀ ਘਟਨਾ ਹੋ ਜਾਣਾ, ਪੌਸ਼ ਇਲਾਕੇ ਦੇ ਵਿੱਚ ਘਟਨਾ ਹੋ ਜਾਣਾ, ਤਾਂ ਇਹ chandigarh police ਤੇ ਖੁਫੀਆ ਵਿਭਾਗ ਤੇ ਬਹੁਤ ਵੱਡੇ ਸਵਾਲ ਖੜੇ ਕਰ ਦਿੰਦਾ ਹੈ। ਤਾਂ ਜਿਸ ਤਰ੍ਹਾਂ